ਦੋਸਤੋ, ਸਭ ਨਾਲੋਂ ਵੱਡੀ ਸੇਵਾ ਹੁੰਦੀ ਹੈ ਕਿਸੇ ਨੂੰ ਘਰ ਬਣਾ ਕੇ ਦੇਣਾ, ਭਲਾ ਉਹ ਇਨਸਾਨ ਹੋਵੇ, ਭਲਾ ਹੋਵੇ ਪੰਛੀ। ਅੱਜ ਮੈਂ ਪੰਛੀਆਂ ਨੂੰ ਘਰ ਬਣਾ ਕੇ ਦੇਣ ਲੱਗਾ, ਜਿੰਨੀ ਕੁ ਮੇਰੀ ਹੈਸੀਅਤ ਆ। ਮੈਂ ਇਹ ਆਲ੍ਹਣੇ ਲਿਆਂਦੇ ਆ ਦਸ ਬਾਰਾਂ ਤੇ ਇਹ ਟੰਗਣ ਲੱਗਾ ਆਪਦੇ ਘਰੇ ਹੀ, ਹਨਾ। ਇਹ ਆਲ੍ਹਣੇ ਲਿਆਉਣ ਲਈ ਮੈਨੂੰ ਕਿਸ ਚੀਜ਼ ਨੇ ਮਜਬੂਰ ਕੀਤਾ, ਉਹ ਮੈਂ ਤੁਹਾਨੂੰ ਦੱਸਦਾ ਕਿ ਪਿਛਲੀ ਵਾਰ ਕੀ ਹੋਇਆ। ਆਹ ਜਿਹੜਾ ਤੁਸੀਂ ਕਮਰਾ ਦੇਖ ਰਹੇ ਹੋ ਨਾ ਸਾਡਾ, ਇਹ ਖਾਦ ਵਾਲਾ ਕਮਰਾ ਆ ਤੇ ਇਹਦੇ ਵਿੱਚ ਝੋਨੇ ਮੌਕੇ ਜੁਲਾਈ ਦਾ ਮਹੀਨਾ ਸੀ, ਜੁਲਾਈ ਦੇ ਸ਼ੁਰੂਆਤ 'ਚ ਮੈਂ ਖਾਦ ਲਿਆਂਦੀ ਝੋਨੇ ਨੂੰ ਪਾਉਣ ਵਾਸਤੇ ਨੱਬੇ ਸੌ ਗੱਟਾ। ਖਾਦ ਅੰਦਰ ਰੱਖ ਕੇ ਤੇ ਗੇਟ ਕਰਤਾ ਬੰਦ। ਗੇਟ ਛੋਟਾ ਹੋਣ ਕਰਕੇ ਨਾ ਮੈਂ ਉੱਪਰ ਜਿਹੜਾ ਹਰੇ ਰੰਗ ਦਾ ਕੱਪੜਾ ਤੁਸੀਂ ਦੇਖ ਰਹੇ ਹੋ, ਇਹ ਕੱਪੜਾ ਲਾ ਕੇ ਮੇਖਾਂ ਨਾਲ ਤੇ ਇਹਨੂੰ ਬੰਦ ਕਰਤਾ ਗੇਟ ਨੂੰ, ਹਨਾ। ਅੱਠਾਂ ਦਸਾਂ ਦਿਨਾਂ ਬਾਅਦ ਜਦੋਂ ਮੈਂ ਖਾਦ ਚੱਕਣੀ ਸੀ ਤੇ ਮੈਂ ਜਦੋਂ ਅੰਦਰ ਗੇਟ ਖੋਲ੍ਹਿਆ, ਅੰਦਰ ਗਿਆ ਤੇ ਅੰਦਰ ਮੈਂ ਕੀ ਦੇਖਿਆ ਕਿ ਤਿੰਨ ਚਿੜੀਆਂ ਨੇ ਆਂਡੇ ਦਿੱਤੇ ਅਲੱਗ-ਅਲੱਗ ਜਗ੍ਹਾ ਤੇ, ਤਿੰਨ ਜਗ੍ਹਾ ਤੇ, ਟੋਟਲ ਬਾਰਾਂ ਆਂਡੇ, ਹਨਾ। ਆਂਡੇ ਪਏ ਸੀ ਤੇ ਚਿੜੀਆਂ ਹੈ ਨਹੀਂ ਸੀ। ਚਿੜੀਆਂ ਕਿਤੇ ਜਦੋਂ ਮੈਂ ਖਾਦ ਰੱਖੀ ਉਦੋਂ ਚੋਗਾ ਚੋਗਾ ਚੁਗਣ ਗਈਆਂ ਹੋਣੀਆਂ ਨਾ। ਤੇ ਉਹ ਕੀ ਹੋਇਆ ਕਿ ਮੈਂ ਬਾਅਦ 'ਚ ਕੀ ਕੀਤਾ ਕਿ ਉੱਪਰਲਾ ਜਿਹੜਾ ਕੱਪੜਾ ਉਹ ਲਾਹ ਤਾ, ਹਨਾ, ਵੀ ਚੱਲ ਚਿੜੀਆਂ ਅੰਦਰ ਵੜ ਜਿਆ ਕਰਨਗੀਆਂ, ਬਾਹਰ ਨਿਕਲ ਜਿਆ ਕਰਨਗੀਆਂ। ਉਹ ਚਿੜੀਆਂ ਐਸੀਆਂ ਡਰੀਆਂ ਉਸ ਹਰੇ ਕੱਪੜੇ ਤੋਂ ਤੇ ਉਸ ਤੋਂ ਬਾਅਦ ਉਹਨਾਂ ਹਰਾ ਕੱਪੜਾ ਲਾਹੁਣ ਦੇ ਬਾਵਜੂਦ ਵੀ ਉਹ ਕਮਰੇ 'ਚ ਗਈਆਂ ਹੀ ਨਹੀਂ, ਹਨਾ, ਤੇ ਉਹ ਆਂਡੇ ਖਰਾਬ ਹੋ ਗਏ। ਇਸ ਕਰਕੇ ਉਸ ਚੀਜ਼ ਨੇ ਮੈਨੂੰ ਯਾਰ ਅੰਦਰੋਂ ਝੰਜੋੜਤਾ ਕਿ ਨਹੀਂ ਯਾਰ, ਬਹੁਤ ਗਲਤ ਕੀਤਾ ਤੂੰ। ਇਸ ਕਰਕੇ ਐਤਕੀ ਮੈਂ ਦਸ ਗਿਆਰਾਂ ਆਲ੍ਹਣੇ ਲਿਆਂਦੇ ਆ ਤੇ ਅਲੱਗ-ਅਲੱਗ ਜਗ੍ਹਾ 'ਤੇ ਟੰਗੇ ਆ, ਜਿਹੜੇ ਤੁਸੀਂ ਦੇਖ ਰਹੇ ਹੋ ਕੋਠੀ ਦੇ ਅਗਲੇ ਪਾਸੇ, ਕੋਠੀ ਦੇ ਮਗਰਲੇ ਪਾਸੇ, ਇੱਧਰ ਜਿੱਥੇ ਡੰਗਰ ਬੰਨ੍ਹਦੇ ਹਨਾ, ਤਿੰਨ ਚਾਰ ਜਗ੍ਹਾ 'ਤੇ, ਅਲੱਗ-ਅਲੱਗ ਜਗ੍ਹਾ 'ਤੇ ਦਸ ਗਿਆਰਾਂ ਆਲ੍ਹਣੇ ਟੰਗੇ ਆ ਮੈਂ। ਤੇ ਮੇਰੇ ਹਿਸਾਬ ਨਾਲ ਯਾਰ ਇਹ ਆਲ੍ਹਣੇ ਆਪਾਂ ਨੂੰ ਸਾਰਿਆਂ ਨੂੰ ਟੰਗਣੇ ਚਾਹੀਦੇ ਆ, ਕਿਉਂਕਿ ਪਹਿਲੀ ਗੱਲ ਤੇ ਰਹਿ ਨਹੀਂ ਗਈ ਯਾਰ, ਕਿਉਂਕਿ ਰੁੱਖ ਰੁੱਖ ਬਹੁਤ ਘੱਟ ਆ, ਹਨਾ। ਕਿਉਂਕਿ ਪਹਿਲਾਂ ਤੋਂ ਹੁੰਦਾ ਸੀ ਆਪਣੇ ਜਿਹੜੇ ਕਮਰੇ ਕੱਚੇ ਹੁੰਦੇ ਸੀ, ਉਹ ਸ਼ਤੀਰੀਆਂ ਹੁੰਦੀਆਂ ਸੀ, ਉਹਨਾਂ ਉੱਪਰ ਚਿੜੀਆਂ ਆਲ੍ਹਣੇ ਪਾ ਲੈਂਦੀਆਂ ਸੀ। ਹੁਣ ਘਰ ਆਪਾਂ ਪੱਕੇ ਬਣਾ ਲਏ ਆ, ਰੁੱਖ ਆਪਾਂ ਕੋਈ ਛੱਡਦੇ ਨਹੀਂ, ਤੇ ਇਹਨਾਂ ਆਲ੍ਹਣੇ ਵਿਚਾਰਿਆਂ ਨੇ ਕਿੱਥੇ ਪਾਉਣੇ ਆ। ਸੋ ਇਸ ਕਰਕੇ ਆਪਾਂ ਸਾਰੇ ਆਪੋ ਆਪਣਾ ਫਰਜ਼ ਸਮਝੀਏ, ਜਿੱਥੇ ਵੀ ਆਪਾਂ ਨੂੰ ਜਗ੍ਹਾ ਮਿਲਦੀ ਆ, ਘਰੇ ਜਾਂ ਬਾਹਰ, ਜਿਹੜੇ ਮਾੜੇ ਮੋਟੇ ਰੁੱਖ ਬਚੇ ਉਹਨਾਂ 'ਤੇ ਆਪਾਂ ਆਲ੍ਹਣੇ ਜ਼ਰੂਰ ਟੰਗੀਏ ਯਾਰ। ਹੁਣ ਮੈਂ ਤੁਹਾਨੂੰ ਇੱਕ ਵੀਡੀਓ ਹੋਰ ਇਸ ਤੋਂ ਬਾਅਦ ਪਾਵਾਂਗਾ ਕਿ ਮੇਰੇ ਆਲ੍ਹਣੇ ਟੰਗਣ ਤੋਂ ਬਾਅਦ ਦੋ ਚਾਰਾਂ ਦਿਨਾਂ ਬਾਅਦ ਜਿਹੜੇ ਆਲ੍ਹਣੇ ਅਲੱਗ-ਅਲੱਗ ਚਿੜੀਆਂ ਨੇ ਮੱਲ ਵੀ ਲਏ ਆ, ਉਹ ਮੈਂ ਵੀਡੀਓ ਅਲੱਗ ਪਾਵਾਂਗਾ ਥੋੜ੍ਹੇ ਦਿਨਾਂ ਤੱਕ। ਇੱਕ ਵਾਰੀ ਮੰਨ ਲਓ ਅਜੇ ਪੰਜ ਛੇ ਆਲ੍ਹਣੇ ਮੱਲੇ ਆ, ਤੇ ਜਦੋਂ ਸਾਰੇ ਮੱਲੇ ਗਏ ਨਾ, ਸਾਰੀਆਂ ਚਿੜੀਆਂ ਨੇ ਸਾਰੇ ਮੰਨ ਲਓ ਆਪੋ ਆਪਣਾ ਘਰ ਮੱਲ ਲਿਆ, ਉਦੋਂ ਬਾਅਦ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗਾ ਵੀ ਹਨਾ ਵੀ ਕਿੰਨੇ ਆਲ੍ਹਣੇ ਮੱਲੇ ਗਏ ਤੇ ਕਿੰਨੇ ਅਜੇ ਰਹਿ ਗਏ। ਸੋ ਸਭ ਨਾਲੋਂ ਵੱਡੀ ਸੇਵਾ ਮੇਰੇ ਹਿਸਾਬ ਨਾਲ ਇਹੀ ਆ, ਇਸ ਤੋਂ ਵੱਡੀ ਸੇਵਾ ਕੋਈ ਹੋਰ ਹੈ ਨਹੀਂ ਗੀ। ਜਿਹੜਾ ਆਪਾਂ ਲੰਗਰ ਲੂੰਗਰ ਦੀ ਸੇਵਾ ਲਾਉਣੇ ਆ, ਚਲੋ ਲਾਉਣੀ ਚਾਹੀਦੀ ਆ, ਪਰ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਵੱਡੀ ਕੋਈ ਸੇਵਾ ਹੋਵੇਗੀ ਦੁਨੀਆ 'ਚ, ਹਨਾ। ਕਿਸੇ ਨੂੰ ਘਰ ਬਣਾ ਕੇ ਦੇਣਾ ਹੀ ਸਭ ਨਾਲੋਂ ਵੱਡੀ ਸੇਵਾ। ਸੋ ਤੁਸੀਂ ਵੀ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਉੱਥੇ ਜ਼ਰੂਰ ਆਲ੍ਹਣੇ ਟੰਗੋ ਤੇ ਪਾਣੀ ਦਾ ਪ੍ਰਬੰਧ ਵੀ ਕਰੋ। ਹੁਣ ਗਾਂਹ ਜਿਵੇਂ ਤੁਹਾਨੂੰ ਪਤਾ ਜਿੰਨਾ ਚਿਰ ਝੋਨਾ ਨਹੀਂ ਲੱਗਦਾ ਪਾਣੀ ਦੀ ਕਿੱਲਤ ਰਹਿਣੀ, ਹਨਾ। ਬਹੁਤ ਸਾਰੇ ਪੰਛੀ ਜਿਹੜੇ ਪਾਣੀ ਖਣੋਂ ਮਰ ਜਾਂਦੇ ਆ, ਇਸ ਕਰਕੇ ਪਾਣੀ ਦਾ ਪ੍ਰਬੰਧ ਵੀ ਕਰੋ ਤੇ ਆਲ੍ਹਣਿਆਂ ਦਾ ਪ੍ਰਬੰਧ ਵੀ ਕਰੋ ਤੇ ਮਾੜਾ ਮੋਟਾ ਦਾਣਾ ਦੂਣਾ ਵੀ ਪਾ ਦਿਆ ਕਰੋ, ਹਨਾ। ਸੋ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।